ਮੰਤਰੀ ਹਰਪਾਲ ਸਿੰਘ ਚੀਮਾ ਤੇ ਹਰਭਜਨ ਸਿੰਘ ਈਟੀਓ ਨੇ ਰੁੱਖ ਲਗਾਓ ਮੁਹਿੰਮ ਤਹਿਤ ਮਿਲ ਕੇ ਲਗਾਏ ਬੂਟੇ ਤੇ punjab ਦੇ ਲੋਕਾਂ ਨੂੰ ਦੇਖੋ ਕੀਤੀ ਇਹ ਖਾਸ ਅਪੀਲ।
ਕਿ ਜ਼ਿੰਦਗੀ ਜਿਹੜੀ ਆ ਇਹ ਦਰਖਤਾਂ ਤੇ ਹੀ ਆ। ਆਪਾਂ ਵੱਧ ਤੋਂ ਵੱਧ ਦਰਖਤ ਲਗਾਈਏ, ਆਪਣੀ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹਨੂੰ ਬਚਾਈਏ। ਅਸੀਂ ਪੀਐਸਪੀਸੀਐਲ ਦੇ ਵਿੱਚ ਵੀ ਜਿੱਥੇ ਜਿੱਥੇ ਵੀ ਸਾਡੇ ਕੋਲ ਸਬ ਸਟੇਸ਼ਨ ਨੇ, ਉੱਥੇ ਹਰ ਜਗ੍ਹਾ ਤੇ ਅਸੀਂ ਜਿਹੜੇ ਰੁੱਖ ਲਾਉਣ ਦੀ ਮੁਹਿੰਮ ਜਿਹੜੀ ਆ ਪੂਰੇ punjab ਦੇ ਵਿੱਚ ਸ਼ੁਰੂ ਕੀਤੀ ਗਈ ਹੈ। ਪਿੱਛੇ ਅਸੀਂ ਪਟਿਆਲੇ ਦੇ ਵਿੱਚ ਜਿਹੜੇ ਆ ਸੱਤ ਸੋਲਰ ਟਰੀ ਵੀ ਲਗਾਏ ਸੀਗੇ, ਜਿਹਦਾ ਮਕਸਦ ਇਹ ਹੀ ਸੀਗਾ ਕਿ ਦਰਖਤ ਦੀ ਤਰ੍ਹਾਂ ਇੱਕ ਸੋਲਰ ਪਲਾਂਟ ਲਗਾਇਆ ਜਾਵੇ, ਉਸ ਤੋਂ ਸਾਨੂੰ ਬਿਜਲੀ ਜਿਹੜੀ ਆ ਉਹ ਵੀ ਮਿਲੀ, ਪਲੱਸ ਸਾਡਾ ਵਾਤਾਵਰਨ ਵੀ ਦੂਸ਼ਿਤ ਹੋਣ ਤੋਂ ਜਿਹੜਾ ਬਚਦਾ। ਅਸੀਂ ਗ੍ਰੀਨ ਐਨਰਜੀ ਵੱਲ ਜਿਹੜਾ ਆ ਉਹ ਵਧ ਰਹੇ ਹਾਂ। ਸੋ ਜਿਹੜੇ ਅਸੀਂ ਸੱਤ ਸੋਲਰ ਪਲਾਂਟ ਸੋਲਰ ਟਰੀ ਲਗਾਏ ਸੀਗੇ, ਉਹਦੀ ਇੰਨੀ ਜਿਹੜੀ ਸੁਸਾਇਟੀ ਨੂੰ ਫਾਇਦਾ ਹੋਊਗਾ ਕਿ ਲਗਭਗ ਇੱਕ ਹਜ਼ਾਰ ਮਚਿਓਰ ਦਰਖਤ ਜਿਹੜਾ ਆ, ਉਹਨਾਂ ਹੀ ਜਿੰਨੀ ਕਾਰਬਨ ਡਾਈਆਕਸਾਈਡ ਅਬਜ਼ੌਰਬ ਕਰਨੀ ਹੁੰਦੀ ਆ, ਉਹ ਉੱਥੇ ਹੀ ਹੋਣੀ ਕਾਰਬਨ ਡਾਈਆਕਸਾਈਡ ਜਿਹੜੀ ਆ ਉਹ ਉਹਨਾਂ ਸੋਲਰ ਟਰੀਜ਼ ਤੋਂ ਹੀ ਸਾਨੂੰ ਉਹਦਾ ਜਿਹੜਾ ਉਹ ਫਾਇਦਾ ਹੋ ਜਾਊਗਾ। ਸੋ ਮੈਂ ਸਾਰੇ ਪੀਐਸਪੀਸੀਐਲ ਦੇ ਆਪਣੇ ਅਧਿਕਾਰੀ ਸਾਹਿਬਾਨ ਦਾ, ਚੀਫ ਸਾਹਿਬ ਸਾਡੇ ਕੋਲ ਆਏ ਨੇ, ਐਸਈ ਸਾਹਿਬ ਆਏ ਨੇ, ਐਕਸੀਅਨ ਸਾਹਿਬ, ਜਿੰਨਾ ਅਮਲਾ ਪੀਐਸਪੀਸੀਐਲ ਦਾ, ਸਾਰਿਆਂ ਨੂੰ ਵਧਾਈ ਵੀ ਦਿੰਦਾ ਹੈ ਕਿ ਉਹਨਾਂ ਨੇ ਇਹ ਮੁਹਿੰਮ ਜਿਹੜੀ ਆ ਉਹ ਸ਼ੁਰੂ ਕੀਤੀ ਆ, ਔਰ ਮੈਂ ਚਾਹੂੰਗਾ ਕਿ ਅਗਲੇ ਸਮੇਂ ਦੇ ਵਿੱਚ ਵੀ ਇਹ ਮੁਹਿੰਮ ਇਸ ਤਰ੍ਹਾਂ ਜਿਹੜੀ ਚੱਲਦੀ ਰਹੇ। ਅੱਜ ਕੱਲ੍ਹ ਮੌਨਸੂਨ ਦਾ ਸਮਾਂ ਹੈ, ਜਿਹੜਾ ਵੀ ਅਸੀਂ ਦਰਖਤ ਲਗਾਵਾਂਗੇ ਉਹਦਾ ਚੱਲਣ ਦਾ, ਤੁਰਨ ਦੀ ਸੰਭਾਵਨਾ ਜਿਹੜੀ ਆ ਉਹ ਬਹੁਤ ਵੱਧ ਜਾਂਦੀ ਆ। ਸੋ ਦਰਖਤ ਲਗਾ ਕੇ ਸਾਨੂੰ ਇਹਦੀ ਪਾਲਣਾ ਪੋਸ਼ਣਾ ਜਿਹੜੀ ਆ ਉਹ ਵੀ ਪੂਰੀ ਕਰਨੀ ਚਾਹੀਦੀ ਹੈ ਤਾਂ ਕਿ ਮਨੁੱਖਤਾ ਜਿਹੜੀ ਆ ਉਹ ਬਚ ਸਕੇ। ਮੈਂ ਆਪਣੇ ਮਾਨਯੋਗ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਇਸ ਮੌਕੇ ਤੇ ਸਾਡੇ ਪੀਐਸਪੀਸੀਐਲ ਦੇ ਕੀਤੇ।
ਮੰਤਰੀ ਹਰਪਾਲ ਸਿੰਘ ਚੀਮਾ ਤੇ ਹਰਭਜਨ ਸਿੰਘ ਈਟੀਓ ਨੇ ਰੁੱਖ ਲਗਾਓ ਮੁਹਿੰਮ ਤਹਿਤ ਮਿਲ ਕੇ ਲਗਾਏ ਬੂਟੇ ਤੇ punjab ਦੇ ਲੋਕਾਂ ਨੂੰ ਦੇਖੋ ਕੀਤੀ ਇਹ ਖਾਸ ਅਪੀਲ।
ਕਿ ਜ਼ਿੰਦਗੀ ਜਿਹੜੀ ਆ ਇਹ ਦਰਖਤਾਂ ਤੇ ਹੀ ਆ। ਆਪਾਂ ਵੱਧ ਤੋਂ ਵੱਧ ਦਰਖਤ ਲਗਾਈਏ, ਆਪਣੀ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹਨੂੰ ਬਚਾਈਏ। ਅਸੀਂ ਪੀਐਸਪੀਸੀਐਲ ਦੇ ਵਿੱਚ ਵੀ ਜਿੱਥੇ ਜਿੱਥੇ ਵੀ ਸਾਡੇ ਕੋਲ ਸਬ ਸਟੇਸ਼ਨ ਨੇ, ਉੱਥੇ ਹਰ ਜਗ੍ਹਾ ਤੇ ਅਸੀਂ ਜਿਹੜੇ ਰੁੱਖ ਲਾਉਣ ਦੀ ਮੁਹਿੰਮ ਜਿਹੜੀ ਆ ਪੂਰੇ punjab ਦੇ ਵਿੱਚ ਸ਼ੁਰੂ ਕੀਤੀ ਗਈ ਹੈ। ਪਿੱਛੇ ਅਸੀਂ ਪਟਿਆਲੇ ਦੇ ਵਿੱਚ ਜਿਹੜੇ ਆ ਸੱਤ ਸੋਲਰ ਟਰੀ ਵੀ ਲਗਾਏ ਸੀਗੇ, ਜਿਹਦਾ ਮਕਸਦ ਇਹ ਹੀ ਸੀਗਾ ਕਿ ਦਰਖਤ ਦੀ ਤਰ੍ਹਾਂ ਇੱਕ ਸੋਲਰ ਪਲਾਂਟ ਲਗਾਇਆ ਜਾਵੇ, ਉਸ ਤੋਂ ਸਾਨੂੰ ਬਿਜਲੀ ਜਿਹੜੀ ਆ ਉਹ ਵੀ ਮਿਲੀ, ਪਲੱਸ ਸਾਡਾ ਵਾਤਾਵਰਨ ਵੀ ਦੂਸ਼ਿਤ ਹੋਣ ਤੋਂ ਜਿਹੜਾ ਬਚਦਾ। ਅਸੀਂ ਗ੍ਰੀਨ ਐਨਰਜੀ ਵੱਲ ਜਿਹੜਾ ਆ ਉਹ ਵਧ ਰਹੇ ਹਾਂ। ਸੋ ਜਿਹੜੇ ਅਸੀਂ ਸੱਤ ਸੋਲਰ ਪਲਾਂਟ ਸੋਲਰ ਟਰੀ ਲਗਾਏ ਸੀਗੇ, ਉਹਦੀ ਇੰਨੀ ਜਿਹੜੀ ਸੁਸਾਇਟੀ ਨੂੰ ਫਾਇਦਾ ਹੋਊਗਾ ਕਿ ਲਗਭਗ ਇੱਕ ਹਜ਼ਾਰ ਮਚਿਓਰ ਦਰਖਤ ਜਿਹੜਾ ਆ, ਉਹਨਾਂ ਹੀ ਜਿੰਨੀ ਕਾਰਬਨ ਡਾਈਆਕਸਾਈਡ ਅਬਜ਼ੌਰਬ ਕਰਨੀ ਹੁੰਦੀ ਆ, ਉਹ ਉੱਥੇ ਹੀ ਹੋਣੀ ਕਾਰਬਨ ਡਾਈਆਕਸਾਈਡ ਜਿਹੜੀ ਆ ਉਹ ਉਹਨਾਂ ਸੋਲਰ ਟਰੀਜ਼ ਤੋਂ ਹੀ ਸਾਨੂੰ ਉਹਦਾ ਜਿਹੜਾ ਉਹ ਫਾਇਦਾ ਹੋ ਜਾਊਗਾ। ਸੋ ਮੈਂ ਸਾਰੇ ਪੀਐਸਪੀਸੀਐਲ ਦੇ ਆਪਣੇ ਅਧਿਕਾਰੀ ਸਾਹਿਬਾਨ ਦਾ, ਚੀਫ ਸਾਹਿਬ ਸਾਡੇ ਕੋਲ ਆਏ ਨੇ, ਐਸਈ ਸਾਹਿਬ ਆਏ ਨੇ, ਐਕਸੀਅਨ ਸਾਹਿਬ, ਜਿੰਨਾ ਅਮਲਾ ਪੀਐਸਪੀਸੀਐਲ ਦਾ, ਸਾਰਿਆਂ ਨੂੰ ਵਧਾਈ ਵੀ ਦਿੰਦਾ ਹੈ ਕਿ ਉਹਨਾਂ ਨੇ ਇਹ ਮੁਹਿੰਮ ਜਿਹੜੀ ਆ ਉਹ ਸ਼ੁਰੂ ਕੀਤੀ ਆ, ਔਰ ਮੈਂ ਚਾਹੂੰਗਾ ਕਿ ਅਗਲੇ ਸਮੇਂ ਦੇ ਵਿੱਚ ਵੀ ਇਹ ਮੁਹਿੰਮ ਇਸ ਤਰ੍ਹਾਂ ਜਿਹੜੀ ਚੱਲਦੀ ਰਹੇ। ਅੱਜ ਕੱਲ੍ਹ ਮੌਨਸੂਨ ਦਾ ਸਮਾਂ ਹੈ, ਜਿਹੜਾ ਵੀ ਅਸੀਂ ਦਰਖਤ ਲਗਾਵਾਂਗੇ ਉਹਦਾ ਚੱਲਣ ਦਾ, ਤੁਰਨ ਦੀ ਸੰਭਾਵਨਾ ਜਿਹੜੀ ਆ ਉਹ ਬਹੁਤ ਵੱਧ ਜਾਂਦੀ ਆ। ਸੋ ਦਰਖਤ ਲਗਾ ਕੇ ਸਾਨੂੰ ਇਹਦੀ ਪਾਲਣਾ ਪੋਸ਼ਣਾ ਜਿਹੜੀ ਆ ਉਹ ਵੀ ਪੂਰੀ ਕਰਨੀ ਚਾਹੀਦੀ ਹੈ ਤਾਂ ਕਿ ਮਨੁੱਖਤਾ ਜਿਹੜੀ ਆ ਉਹ ਬਚ ਸਕੇ। ਮੈਂ ਆਪਣੇ ਮਾਨਯੋਗ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਇਸ ਮੌਕੇ ਤੇ ਸਾਡੇ ਪੀਐਸਪੀਸੀਐਲ ਦੇ ਕੀਤੇ ਇਸ ਉਪਰਾਲੇ।
ਮੰਤਰੀ ਹਰਪਾਲ ਸਿੰਘ ਚੀਮਾ ਤੇ ਹਰਭਜਨ ਸਿੰਘ ਈਟੀਓ ਨੇ ਰੁੱਖ ਲਗਾਓ ਮੁਹਿੰਮ ਤਹਿਤ ਮਿਲ ਕੇ ਲਗਾਏ ਬੂਟੇ ਤੇ ਪੰਜਾਬ ਦੇ ਲੋਕਾਂ ਨੂੰ ਦੇਖੋ ਕੀਤੀ ਇਹ ਖਾਸ ਅਪੀਲ।
ਤੇ ਜ਼ਿੰਦਗੀ ਜਿਹੜੀ ਆ ਇਹ ਦਰਖਤਾਂ ਤੇ ਹੀ ਆ। ਆਪਾਂ ਵੱਧ ਤੋਂ ਵੱਧ ਦਰਖਤ ਲਗਾਈਏ, ਆਪਣੀ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹਨੂੰ ਬਚਾਈਏ। ਅਸੀਂ ਪੀਐਸਪੀਸੀਐਲ ਦੇ ਵਿੱਚ ਵੀ ਜਿੱਥੇ ਜਿੱਥੇ ਵੀ ਸਾਡੇ ਕੋਲ ਸਬ ਸਟੇਸ਼ਨ ਨੇ, ਉੱਥੇ ਹਰ ਜਗ੍ਹਾ ਤੇ ਅਸੀਂ ਜਿਹੜੇ ਰੁੱਖ ਲਾਉਣ ਦੀ ਮੁਹਿੰਮ ਜਿਹੜੀ ਆ ਪੂਰੇ punjab ਦੇ ਵਿੱਚ ਸ਼ੁਰੂ ਕੀਤੀ ਗਈ ਹੈ। ਪਿੱਛੇ ਅਸੀਂ ਪਟਿਆਲੇ ਦੇ ਵਿੱਚ ਜਿਹੜੇ ਆ ਸੱਤ ਸੋਲਰ ਟਰੀ ਵੀ ਲਗਾਏ ਸੀਗੇ, ਜਿਹਦਾ ਮਕਸਦ ਇਹ ਹੀ ਸੀਗਾ ਕਿ ਦਰਖਤ ਦੀ ਤਰ੍ਹਾਂ ਇੱਕ ਸੋਲਰ ਪਲਾਂਟ ਲਗਾਇਆ ਜਾਵੇ, ਉਸ ਤੋਂ ਸਾਨੂੰ ਬਿਜਲੀ ਜਿਹੜੀ ਆ ਉਹ ਵੀ ਮਿਲੀ, ਪਲੱਸ ਸਾਡਾ ਵਾਤਾਵਰਨ ਵੀ ਦੂਸ਼ਿਤ ਹੋਣ ਤੋਂ ਜਿਹੜਾ ਬਚਦਾ। ਅਸੀਂ ਗ੍ਰੀਨ ਐਨਰਜੀ ਵੱਲ ਜਿਹੜਾ ਆ ਉਹ ਵੱਧ ਰਹੇ ਹਾਂ। ਸੋ ਜਿਹੜੇ ਅਸੀਂ ਸੱਤ ਸੋਲਰ ਪਲਾਂਟ, ਸੋਲਰ ਟਰੀ ਲਗਾਏ ਸੀਗੇ, ਉਹਦੀ ਇੰਨੀ ਜਿਹੜੀ ਸੁਸਾਇਟੀ ਨੂੰ ਫਾਇਦਾ ਹੋਊਗਾ ਕਿ ਲਗਭਗ ਇੱਕ ਹਜ਼ਾਰ ਮਚਿਓਰ ਦਰਖਤ ਜਿਹੜਾ ਆ ਉਹਨਾਂ ਹੀ ਜਿੰਨੀ ਕਾਰਬਨ ਡਾਈਆਕਸਾਈਡ ਅਬਜ਼ੌਰਬ ਕਰਨੀ ਹੁੰਦੀ ਆ ਉਹ ਉੱਥੇ ਹੀ ਹੋਣੀ ਕਾਰਬਨ ਡਾਈਆਕਸਾਈਡ ਜਿਹੜੀ ਆ ਉਹ ਉਹਨਾਂ ਸੋਲਰ ਟਰੀਜ਼ ਤੋਂ ਹੀ ਸਾਨੂੰ ਉਹਦਾ ਜਿਹੜਾ ਉਹ ਫਾਇਦਾ ਹੋ ਜਾਊਗਾ। ਸੋ ਮੈਂ ਸਾਰੇ ਪੀਐਸਪੀਸੀਐਲ ਦੇ ਆਪਣੇ ਅਧਿਕਾਰੀ ਸਾਹਿਬਾਨ ਦਾ, ਚੀਫ ਸਾਹਿਬ ਸਾਡੇ ਕੋਲ ਆਏ ਨੇ, ਐਸਈ ਸਾਹਿਬ ਆਏ ਨੇ, ਐਕਸੀਅਨ ਸਾਹਿਬ, ਜਿੰਨਾ ਅਮਲਾ ਪੀਐਸਪੀਸੀਐਲ ਦਾ, ਸਾਰਿਆਂ ਨੂੰ ਵਧਾਈ ਵੀ ਦਿੰਦਾ ਹੈ ਕਿ ਉਹਨਾਂ ਨੇ ਇਹ ਮੁਹਿੰਮ ਜਿਹੜੀ ਆ ਉਹ ਸ਼ੁਰੂ ਕੀਤੀ ਆ, ਔਰ ਮੈਂ ਚਾਹੂੰਗਾ ਕਿ ਅਗਲੇ ਸਮੇਂ ਦੇ ਵਿੱਚ ਵੀ ਇਹ ਮੁਹਿੰਮ ਇਸ ਤਰ੍ਹਾਂ ਜਿਹੜੀ ਚੱਲਦੀ ਰਹੇ। ਅੱਜ ਕੱਲ੍ਹ ਮੌਨਸੂਨ ਦਾ ਸਮਾਂ ਹੈ, ਜਿਹੜਾ ਵੀ ਅਸੀਂ ਦਰਖਤ ਲਗਾਵਾਂਗੇ ਉਹਦਾ ਚੱਲਣ ਦਾ, ਤੁਰਨ ਦੀ ਸੰਭਾਵਨਾ ਜਿਹੜੀ ਆ ਉਹ ਬਹੁਤ ਵੱਧ ਜਾਂਦੀ ਆ। ਸੋ ਦਰਖਤ ਲਗਾ ਕੇ ਸਾਨੂੰ ਇਹਦੀ ਪਾਲਣਾ ਪੋਸ਼ਣਾ ਜਿਹੜੀ ਆ ਉਹ ਵੀ ਪੂਰੀ ਕਰਨੀ ਚਾਹੀਦੀ ਹੈ ਤਾਂ ਕਿ ਮਨੁੱਖਤਾ ਜਿਹੜੀ ਆ ਉਹ ਬਚ ਸਕੇ। ਮੈਂ ਆਪਣੇ ਮਾਨਯੋਗ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਇਸ ਮੌਕੇ ਤੇ ਸਾਡੇ ਪੀਐਸਪੀਸੀਐਲ ਦੇ ਕੀਤੇ ਇਸ ਉਪਰਾਲੇ।